ਤੇਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ ਦੌਰਾਨੇ ਫਾਇਰਿੰਗ ਦੇ ਦੌਰਾਨ ਹੀ ਇਹ ਵੀ ਜ਼ਖਮੀ ਹੋਇਆ ਇਹ ਆਪਣਾ ਕੀ ਮਾਮਲਾ ਜੀ ਹੈ ਜਾਰਾ ਜਿਹੜਾ ਗੋਲੀ ਚੱਲੀ ਹੈ ਕਿੱਥੇ ਚੱਲੀ ਹੈ ਤੇ ਕੀ ਗੱਲ ਹੈ ਐਪੀਐਸ ਭੋਗਪੁਰ ਚ ਨਾ ਮੰਦਪੁਰ ਪਿੰਡ ਪੈਂਦਾ ਉੱਥੇ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ ਦੌਰਾਨੇ ਫਾਇਰਿੰਗ ਦੇ ਦੌਰਾਨ ਹੀ ਇਹ ਵੀ ਜ਼ਖਮੀ ਹੋਇਆ ਤੇ ਇਸ ਕਰਕੇ ਹਾਂਜੀ ਤੇ ਕਿੰਨੇ ਮਲਾਈਮਾਂ ਤੇ ਗੋਲੀਆਂ ਚੱਲੀਆਂ ਜੀ ਕੋਈ ਹਾਂਜੀ ਮਲਾਈਮਾਂ ਤੇ ਵੀ ਗੋਲੀ ਕੋ ਲੱਗੀ ਹੈ ਹਾਂਜੀ ਲੱਗੀ ਸੀ ਹੁਣ ਮੈਂ ਤੁਹਾਨੂੰ ਆ ਜਿਹੜੀ ਮੈਡੀਕਲ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਇਹ ਆਪਾਂ ਜੁਡੀਸ਼ੀਅਲ ਦੇ ਤੇ ਰਿਮਾਂਡ ਜੁਡੀਸ਼ੀਅਲ ਭੇਜਿਆ ਸੀ ਕਲ ਕੋਰਟ ਨੇ ਇਹਨੂੰ ਆਪਾਂ ਕਪੂਟਰ ਜੇਲ ਚ ਲਗਾਈ ਜਿਹਨਾਂ ਰੈਫਰ ਕੀਤਾ ਸੀ ਵੇ ਦੀ ਓਪੀਨੀਅਨ ਲੈ ਕੇ ਆਓ ਇਸ ਕਰਕੇ ਇਹਨੂੰ ਮੈਂ ਅੱਜ ਇੱਥੇ ਲੈ ਕੇ ਆਇਆ ਹਾਂ ਗੁਰਨਾਨਕ ਹਸਪੀਟਲ ਕੀ ਗੀਂਗ ਨਾਲ ਸੰਬੰਧ ਰਹਿਦਾ ਹੈ ਦਾ ਪੁਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਰੋਹਿਤ ਕੁਮਾਰ ਏਲੀਸ ਮੱਖਣ ਵਾਰਦਾਤ ਕਦੋਂ ਹੋਈ ਸੀ ਵਾਰਦਾਤ ਕਿਰੋ ਹੋਈ ਹੈ ਹਾਂਜੀ ਇਹ 30 ਨੂੰ ਹੋਈ ਹੈ ਜੀ 29 ਪੰਜ ਨੂੰ ਅੱਛਾ ਹਾਂਜੀ ਤੇ ਕਿੰਨੀਆਂ ਗੋਲੀਆਂ ਇਹਦੇ ਤੇ ਲੱਗੀਆਂ ਤੇ ਕਿੰਨੇ ਦੋ ਦੋ ਫਾਇਰ ਹੋਏ ਸੀ ਇਹਦੇ ਤੇ ਹਾਂਜੀ ਪਰ ਉਹ ਬਸ ਇੰਨਾ ਠੀਕ ਹੈ ਤੁਹਾਡੇ ਬੁਲਾਈਮਾ ਵੱਲੋਂ ਕਿਹਾ ਗਿਆ ਕਿ ਨਾ ਮੀਡੀਆ ਦੇ ਪਰਚਾ ਕੀਤਾ ਜਾਣਾ 105 ਦਾ ਕਿਸ ਨੇ ਕਿਹਾ ਸੀ ਕਿਸ ਨੇ ਕਿਹਾ ਸਾਡੇ AFI ਤੁਹਾਡੇ ਮੇਰਾ ਕਿਹੜਾ ਐਸੀ ਕੋਈ ਮੇਰੇ ਐਸੇ ਨਹੀਂ ਕਿਸ ਨੇ ਕਿਹਾ ਦੱਸੋ ਕਾਬੂ ਪਛੇ ਕਰੋ ਤੇ ਕਾਬੂ ਨਹੀਂ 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 ਇਦਾਂ ਨਹੀਂ ਹੁੰਦਾ ਕੋਈ ਗੱਲ ਤੁਸੀਂ ਇਹ ਇਹ ਚੀਜ਼ ਤਾਂ ਤੁਨੇ ਇਹਦੇ ਵਿੱਚ ਲਿਆਉਣੀ ਨਹੀਂ ਜਦੋਂ ਮੈਂ ਐਜ਼ ਇਨ ਚਾਰਜ ਤੁਹਾਨੂੰ ਆਪਣੇ ਆਪ ਤੁਹਾਨੂੰ ਸਪਸ਼ਟ ਕਰਨ ਦੇ ਰਿਹਾ ਹਾਂ ਨਹੀਂ ਰੋਕਣ ਦੇ ਕਿ ਨਾ ਮੇਰੇ ਸ਼ੋਰ ਮੈਨੂੰ ਮੈਂ ਉਸ ਟਾਈਮ ਤੇ ਇੱਥੇ ਨਹੀਂ ਸੀ ਮੈਂ ਤਾਂ ਤੁਸੀਂ ਮੈਨੂੰ ਕਿਹਾ ਦੇਖੋ ਸਿਵਲ ਸਿਵਲ ਦੇ ਵਿੱਚ ਜਾਂ ਗੁਨਾਨਕ حق ਨਹੀਂ ਹੈਗਾ شوٹ کرنا یا نہیں کرنا نہیں ਤੁਹਾਡਾ রাইਟ ਹੈ ਸਾਰਿਆਂ ਦਾ ਆਪ ਦਾ ਆਪ ਦਾ রাইਟ ਹੈ ਕਾਨੂੰਨ ਚ ਲੈ ਕੇ ਆਪਾ ਹਰ ਕੋਸ਼ਿਸ਼ ਕਰ ਸਕਦੇ ਆ ਕਾਨੂੰਨ ਦੇ ਦਾਇਰੇ ਤੋਂ ਆਪਾ ਬਾਹਰ ਨਹੀਂ ਹੋ ਸਕਦੇ ਠੀਕ ਹੈ ਜੀ ਤੇ ਇਸ ਕਰਕੇ ਕੋਈ ਗੱਲ ਨਹੀਂ ਜਦੋਂ ਮੈਂ ਤੁਹਾਨੂੰ ਬਾਈਟ دیتا ਦਿੱਤੀ ਐ ਇਨਸਪੈਕਟਰ ਠੀਕ ਹੈ ਜਿਹੜੇ ਜਿਹੜੇ ਅਗਲੇ ਪਾਸੋਂ ਦਬਕੇ ਮਾਰਦੇ ਹੋ ਹੁਣ ਤੇ ਕਿਸੇ ਨੇ ਜੀ ਮਾਰੇ ਦਬਕੇ ਦੱਸੋ ਮੈਂ ਤੁਹਾਡੇ ਸਾਹਮਣੇ ਖੜਾ ਮੈਂ ਐਜ਼ ਐਸਐਚਓ ਤੁਹਾਡੇ ਸਾਹਮਣੇ ਖੜਾ ਦੇਖੋ ਮੇਰੀ ਗੱਲ ਸੁਣੋ ਤੁਸੀਂ ਹੁਣ ਮੈਨੂੰ ਕਿਹਾ ਵੀ ਬਾਈਟ ਦਿਓ ਜਿਹੜਾ ਤੁਸੀਂ ਲੈ ਕੇ ਜਾਂਦਾ ਪ੍ਰिजनਰ ਮੈਂ ਉਸੇ ਟਾਈਮ ਤੁਹਾਨੂੰ ਕਿਹਾ ਮੈਂ ਹੁਣ ਇੱਕ ਮਿੰਟ ਬਾਈਟ ਦਿੰਦਾ ਕਿਹੜੇ ਕਿਹੜੇ ਗ ਤਾਂ ਪਰ ਇਹ ਪਤਾ ਕਰ ਰਹੇ ਹਾਂ ਕਿ ਮੜਾਇਆ ਚਲਾਇਆ ਸੀ ਮੌਕੇ ਤੇ ਕਾਬੂ ਆ ਗਏ ਸੀ ਹਾਂਜੀ ਮੌਕੇ ਤੇ ਆ ਗਏ ਸੀ ਠੀਕ ਹੈ ਹਾਂਜੀ ਤੇਨ ਪੁਲਿਸ ਤੇ ਫਾਇਰਿੰਗ ਕੀਤੀ ਸੀ ਦੌਰਾਨੇ ਫਾਇਰਿੰਗ ਦੇ ਦੌਰਾਨ ਇਹ ਵੀ ਜ਼ਖਮੀ ਹੋਇਆ ਇਹ ਆਪਣਾ ਕੀ ਮਾਮਲਾ ਜੀ ਹੈ ਜਾਰਾ ਜਿਹੜਾ ਗੋਲੀ ਚੱਲੀ ਹੈ ਕਿੱਥੇ ਚੱਲੀ ਹੈ ਤੇ ਕੀ ਗੱਲ ਹੈ ਐਪੀਐਸ ਭੂਗਪੁਰ ਚ ਨਾ ਮੰਦਪੁਰ ਪਿੰਡ ਪੈਂਦਾ ਉੱਥੇ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ ਦੌਰਾਨੇ ਫਾਇਰਿੰਗ ਦੇ ਦੌਰਾਨ ਇਹ ਵੀ ਜ਼ਖਮੀ ਹੋਇਆ ਇਸ ਕਰਕੇ ਹਾਂਜੀ ਤੇ ਕਿੰਨੇ ਮਲਾਈਮਾਂ ਤੇ ਗੋਲੀਆਂ ਚੱਲੀਆਂ ਜੀ ਹੋਰ ਹਾਂਜੀ ਮਲਾਈਮਾਂ ਤੇ ਵੀ ਗੋਲੀ ਕੋ ਲੱਗੀ ਏ ਹਾਂਜੀ ਲੱਗੀ ਸੀ ਹੁਣ ਮੈਂ ਤੁਹਾਨੂੰ ਆ ਜਿਹੜੀ ਮੈਡੀਕਲ ਇਨਵੈਸਟੀਗੇਸ਼ਨ ਚੱਲਦੀ ਪਈ ਏ ਇਹ ਆਪਾਂ ਜੁਡੀਸ਼ੀਅਲ ਤੇ ਰਿਮਾਂਡ ਜੁਡੀਸ਼ੀਅਲ ਭੇਜਿਆ ਸੀ ਕਲ ਕੋਰਟ ਨੇ ਇਹਨੂੰ ਆਪਾਂ ਕਪੂਟਰ ਜੇਲ੍ਹ ਚ ਲਿ ਗਏ ਜਿੰਨਾਂ ਰੈਫਰ ਕੀਤਾ ਸੀ ਵੇ ਦੀ ਓਪੀਨੀਅਨ ਲੈ ਕੇ ਆਓ ਇਸ ਕਰਕੇ ਇਹਨੂੰ ਮੈਂ ਅੱਜ ਇੱਥੇ ਲੈ ਕੇ ਆਇਆ ਹਾਂ ਗੁਰਨਾਨਕ ਹਸਪਤਾਲ ਕੀ ਇਹ ਗੈਂਗ ਨਾਲ ਸੰਬੰਧ ਰੱਦਾ ਪੋਲ ਇਨਵੈਸਟੀਗੇਸ਼ਨ ਚੱਲ ਰਹੀ ਏ ਜੀ ਰੋਹਿਤ ਕੁਮਾਰ ਏਲੀਸ ਮੱਖਣ ਵਾਰਦਾਤ ਕਦੋਂ ਹੋਈ ਸੀ ਵਾਰਦਾਤ ਕਿਰੋ ਹੋਈ ਹੈ ਹਾਂਜੀ ਇਹ 30 ਨੂੰ ਹੋਈ ਹੈ ਜੀ 29 5 ਨੂੰ ਅੱਛਾ ਹਾਂਜੀ ਤੇ ਕਿੰਨੀਆਂ ਗੋਲੀਆਂ ਤੇ ਲੱਗੀਆਂ ਤੇ ਕਿੰਨੇ ਦੋ ਦੋ ਫਾਇਰ ਹੋਏ ਸੀ ਇਹਦੇ ਤੇ ਹਾਂਜੀ ਉਹ ਨੋ ਬਸ ਇਹਨਾਂ ਠੀਕ ਹੈ ਤੁਹਾਡੇ ਮਲਾਈਮਾਂ ਵੱਲੋਂ ਕਿਹਾ ਗਿਆ ਕਿ ਨਾ মিডিਆ ਦੇ ਪਰਚਾ ਕੀਤਾ ਜਾਣਾ 105 ਦਾ ਕਿਸ ਨੇ ਕਿਹਾ ਜੀ ਕਿਸ ਨੇ ਕਿਹਾ ਸਾਡੇ AFI ਤੁਹਾਡੇ ਮੇਰਾ ਕਿਹੜਾ ਐਸੇ ਕੋਈ ਮੇਰੇ ਐਸੇ ਨਹੀਂ ਕਿਸ ਨੇ ਕਿਹਾ ਦੱਸੋ ਕਾਬੂ ਫਿਸ਼ੀ ਕਰੋ ਤੇ ਕਾਬੂ ਨਹੀਂ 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 ਇਦਾਂ ਨਹੀਂ ਹੁੰਦਾ ਕੋਈ ਗੱਲ ਤੁਸੀਂ ਇਹ ਇਹ ਚੀਜ਼ ਤਾਂ ਤੁਨੇ ਇਹਦੇ ਵਿੱਚ ਲਿਆਉਣੀ ਨਹੀਂ ਜਦੋਂ ਮੈਂ ਐਜ਼ ਇਨਚਾਰਜ ਤੁਹਾਨੂੰ ਆਪਣੇ ਆਪ ਤੁਹਾਨੂੰ ਸਪਸ਼ਟ ਕਰਨ ਦੇ ਰਿਹਾ ਹਾਂ ਰੋਕਣ ਦੇ ਕਿ ਨਾ ਮਰਾ ਸ਼ੋਰ ਮੈਨੂੰ ਮੈਂ ਉਸ ਟਾਈਮ ਤੇ ਇੱਥੇ ਨਹੀਂ ਸੀ ਮੈਂ ਤਾਂ ਤੁਸੀਂ ਮੈਨੂੰ ਕਿਹਾ ਜੀ ਕੋ ਸਿਵਲ ਸਿਵਲ ਦੇ ਵਿੱਚ ਜਾਂ ਗੁਣਾਨਕ ਦੇ ਵਿੱਚ ਕੀ ਸਾ ਕੱਕ ਨਹੀਂ ਹੈਗਾ ਸ਼ੋਰਟ ਕਰਨਾ ਜਾਂ ਨਹੀਂ ਕਰਨਾ ਨਹੀਂ ਤੁਹਾਡਾ ਰਾਈਟ ਹੈ ਸਾਰਿਆਂ ਦਾ ਆਪ ਦਾ ਆਪ ਦਾ ਰਾਈਟ ਹੈ ਕਾਨੂੰਨ ਚ ਰਹਿ ਕੇ ਆਪਾਂ ਹਰ ਕੋਸ਼ਿਸ਼ ਕਰ ਸਕਦੇ ਆ ਕਾਨੂੰਨ ਦੇ ਦਾਇਰੇ ਤੋਂ ਆਪਾਂ ਬਾਹਰ ਨਹੀਂ ਹੋ ਸਕਦੇ ਠੀਕ ਹੈ ਜੀ ਤੇ ਇਸ ਕਰਕੇ ਕੋਈ ਗੱਲ ਨਹੀਂ ਜਦੋਂ ਮੈਂ ਤੁਹਾਨੂੰ ਬਾਈਟ ਦੇ ਦਿੱਤਾ ਦਿੱਤੀ ਐਜੰਸਪੈਕਟਿਵ ਠੀਕ ਹੈ ਜਿਹੜੇ ਜਿਹੜੇ ਅਗਲੇ ਪਾਸੋਂ ਦਬਕੇ ਮਾਰਦੇ ਹੋਣ ਤੇ ਕਿਸੇ ਨੇ ਜੀ ਮਾਰੇ ਦਬਕੇ ਦੱਸੋ ਮੈਂ ਤੁਹਾਡੇ ਸਾਹਮਣੇ ਖੜਾ ਮੈਂ ਐਜ਼ੀ ਐਸਐਚਓ ਤੁਹਾਡੇ ਸਾਹਮਣੇ ਖੜਾ ਹੋਏਗੀ ਦੇਖੋ ਮੇਰੀ ਗੱਲ ਸੁਣੋ ਤੁਸੀਂ ਹੁਣ ਮੈਨੂੰ ਕਿਹਾ ਵੀ ਬਾਈਟ ਦਿਓ ਜਿਹੜਾ ਤੁਸੀਂ ਲੈ ਕੇ ਆਂਦਾ ਪ੍ਰिजनਰ ਮੈਂ ਉਸੇ ਟਾਈਮ ਤੁਹਾਨੂੰ ਕਿਹਾ ਮੈਂ ਹੁਣ ਇੱਕ ਮਿੰਟ ਬ ਤਾਂ ਬੜੀ ਅਪਪਾਤ ਆ ਗਈ ਸੀ ਮਾੜੀਆਂ ਚਲਾਈਆਂ ਸੀ ਮੌਕੇ ਤੇ ਕਾਬੂ ਆ ਗਏ ਸੀ ਹਾਂਜੀ ਮੌਕੇ ਤੇ ਆ ਗਏ ਸੀ ਠੀਕ ਹੈ ਹਾਂਜੀ ਥੇਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ ਦੌਰਾਨੇ ਫਾਇਰਿੰਗ ਦੇ ਦੌਰਾਨ ਹੀ ਇਹ ਵੀ ਜ਼ਖਮੀ ਹੋਇਆ ਤੇ ਆਪਣਾ ਕੀ ਮਾਮਲਾ ਜੀ ਹੈ ਜਰਾ ਜਿਹੜਾ ਗੋਲੀ ਚੱਲੀ ਹੈ ਕਿੱਥੇ ਚੱਲੀ ਹੈ ਤੇ ਕੀ ਕਰਦੇ ਏ ਪੀ ਐਸ ਭੂਗ ਪਰਚਾ ਮੰਦਪਰ ਪਿੰਡ ਪੈਂਦਾ ਉੱਥੇ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ ਦੌਰਾਨੇ ਫਾਇਰਿੰਗ ਦੇ ਦੌਰਾਨ ਹੀ ਇਹ ਵੀ ਜ਼ਖਮੀ ਹੋਇਆ ਤੇ ਇਸ ਕਰਕੇ ਹਾਂਜੀ ਤੇ ਕਿੰਨੇ ਮਲਾਈਮਾਂ ਤੇ ਗੋਲੀਆਂ ਚਲੀਆਂ ਜੀ ਕੋਈ ਹਾਂਜੀ ਮਲਾਈਮਾਂ ਤੇ ਵੀ ਗੋਲੀ ਕੋ ਲੱਗੀ ਏ ਹਾਂਜੀ ਲੱਗੀ ਸੀ ਹੁਣ ਮੈਂ ਤੁਹਾਨੂੰ ਆ ਜਿਹੜੀ ਮੈਡੀਕਲ ਇਨਵੈਸਟੀਗੇਸ਼ਨ ਚੱਲਦੀ ਪਈ ਏ ਇਹ ਆਪਾਂ ਜੁਡੀਸ਼ੀਅਲ ਦੇ ਰਿਮਾਂਡ ਜੁਡੀਸ਼ੀਅਲ ਭੇਜਿਆ ਸੀ ਕਲ ਕੋਰਟ ਨੇ ਇਹਨੂੰ ਆਪਾਂ ਕਪੂਟਰ ਜੇਲ੍ਹ ਚ ਲਿ ਗਏ ਜਿੰਨਾਂ ਨੇ ਰੈਫਰ ਕੀਤਾ ਸੀ ਵੇ ਦੀ ਓਪੀਨੀਅਨ ਲੈ ਕੇ ਆਓ ਇਸ ਕਰਕੇ ਇਹਨੂੰ ਮੈਂ ਇੱਥੇ ਲੈ ਕੇ ਆਇਆ ਹਾਂ ਮੁੰਨਾ ਨਿਕਾ ਉਹ ਸੈਕਟਰ ਕੀ ਗੈਂਗ ਨਾਲ ਸੰਬੰਧ ਰ ਅਦਾ ਪੁਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਰੋਹਿਤ ਕੁਮਾਰ ਏਲੀਅਸ ਮੱਖਣ ਵਾਰਦਾਤ ਕਦੋਂ ਹੋਈ ਸੀ ਵਾਰਦਾਤ ਕਿਰੋ ਹੋਈ ਹੈ ਹਾਂਜੀ ਇਹ 30 ਨੂੰ ਹੋਈ ਹੈ ਜੀ 29 5 ਨੂੰ ਅੱਛਾ ਹਾਂਜੀ ਤੇ ਕਿੰਨੀਆਂ ਗੋਲੀਆਂ ਤੇ ਲੱਗੀਆਂ ਤੇ ਕਿੰਨੇ ਬੰਦੇ ਦੋ ਦੋ ਫਾਇਰ ਹੋਏ ਸੀ ਇਹਦੇ ਤੇ ਹਾਂਜੀ ਉਹ ਨੋ ਬਸ ਇੰਨਾ ਠੀਕ ਹੈ ਸਾਡੇ ਬਲਾਈਮਾ ਵੱਲੋਂ ਕਿਹਾ ਗਿਆ ਕਿ ਨਾ ਮੀਡੀਆ ਦੇ ਪਰਚਾ ਕੀਤਾ ਜਾਣਾ 105 ਦਾ ਕਿਸ ਨੇ ਕਿਹਾ ਜੀ ਕਿਸ ਨੇ ਕਿਹਾ ਸਾਡੇ AFI ਮੇਰਾ ਕਿਹੜਾ ਐਸੇ ਕੋਈ ਮੇਰੇ ਐਸੇ ਨਹੀਂ ਕਿਸ ਨੇ ਕਿਹਾ ਦੱਸੋ ਕਾਬੂ ਕਰਿਓ ਤੇ ਕਾਬੂ ਨਹੀਂ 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 ਇਦਾਂ ਨਹੀਂ ਹੁੰਦਾ ਕੋਈ ਗੱਲ ਤੁਸੀਂ ਇਹ ਇਹ ਚੀਜ਼ ਤਾਂ ਤੁਨੇ ਇਹਦੇ ਵਿੱਚ ਲਿਆਉਣੀ ਨਹੀਂ ਜਦੋਂ ਮੈਂ ਐਜ਼ ਇਨਚਾਰਜ ਤੁਹਾਨੂੰ ਆਪਣੇ ਆਪ ਤੁਹਾਨੂੰ ਸਪਸ਼ਟ ਕਰਨ ਦੇ ਰਿਹਾ ਹਾਂ ਰੋਕਣ ਲੇਕਿਨ ਆਵਰਾ ਸ਼ੋਰ ਮੈਨੂੰ ਮੈਂ ਉਸ ਟਾਈਮ ਤੇ ਇੱਥੇ ਨਹੀਂ ਸੀ ਮੈਂ ਤਾਂ ਤੁਸੀਂ ਮੈਨੂੰ ਕਿਹਾ ਦੇਖੋ ਸਿਵਲ ਸਿਵਲ ਦੇ ਵਿੱਚ ਜਾਂ ਗੁਨਾਣਕ ਦੇ حق ਨਹੀਂ ਹੈਗਾ شوٹ کرنا یا نہیں کرنا نہیں ਤੁਹਾਡਾ রাইਟ ਹੈ ਸਾਰਿਆਂ ਦਾ ਆਪ ਦਾ ਆਪ ਦਾ রাইਟ ਹੈ ਕਾਨੂੰਨ ਚ ਰਹਿ ਕੇ ਆਪਾਂ ਹਰ ਕੁਛ ਹੀ ਕਰ ਸਕਦੇ ਆ ਕਾਨੂੰਨ ਦੇ ਦਾਇਰੇ ਤੋਂ ਆਪਾਂ ਬਾਹਰ ਨਹੀਂ ਹੋ ਸਕਦੇ ਠੀਕ ਹੈ ਜੀ ਤੇ ਇਸ ਕਰਕੇ ਕੋਈ ਗੱਲ ਨਹੀਂ ਜਦੋਂ ਮੈਂ ਤੁਹਾਨੂੰ ਬਾਈਟ ਦੇਤਾ ਦਿੱਤੀ ਐਜੈਂਸਪੈਕਟਿਵ ਠੀਕ ਹੈ ਜਿਹੜੇ ਜਿਹੜੇ ਮੈਂ ਅਗਲੇ ਪਾਸੋਂ ਦਬਕੇ ਮਾਰਦੇ ਹੋਣ ਤੇ ਫਿਰ ਕਿਸੇ ਨੇ ਜੀ ਮਾਰੇ ਦਬਕੇ ਦੱਸੋ ਮੈਂ ਤੁਹਾਡੇ ਸਾਹਮਣੇ ਖੜਾ ਮੈਂ ਐਜਿਐਸਐਚਓ ਤੁਹਾਡੇ ਸਾਹਮਣੇ ਖੜੀ ਹੋਏਗੀ ਦੇਖੋ ਮੇਰੀ ਗੱਲ ਸੁਣੋ ਤੁਸੀਂ ਹੁਣ ਮੈਨੂੰ ਕਿਹਾ ਵੀ ਬਾਈਟ ਦਿਓ ਜਿਹੜਾ ਤੁਸੀਂ ਲੈ ਕੇ ਆਂਦਾ ਪ੍ਰिजनਰ ਮੈਂ ਉਸੇ ਟਾਈਮ ਤੁਹਾਨੂੰ ਕਿਹਾ ਮੈਂ ਹੁਣ ਇੱਕ ਮਿੰਟ ਬਾਈਟ ਦੇਣਾ ਪਰ ਇਹ ਆਪ ਪਤਾ ਕਰ ਰਹੇ ਹਾਂ ਚਲਾਈਆਂ ਸੀ ਇਹਨੂੰ ਮੌਕੇ ਤੇ ਕਾਬੂ ਆ ਗਿਆ ਸੀ ਹਾਂਜੀ ਮੌਕੇ ਤੇ ਆ ਗਿਆ ਸੀ ਠੀਕ ਹੈ ਹਾਂਜੀ